اک ایہناں تے کہاوتاں وی بنیاں ہوئیاں، ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਬਾਅਦ ਚ ਪਤਾ ਲੱਗਦਾ। ਮੈਂ ਤੇ ਡੈਡੀ ਚੱਲੇ ਸੀ ਔਲੇ ਤੋੜਨ। ਡੈਡੀ ਝਾਕੀਂ ਇੱਧਰ ਨੂੰ। ਸਵੇਰ ਦਾ ਟਾਈਮ ਆ ਤੇ ਅਚਾਰ ਪਾਵਾਂਗੇ ਲਿਆ ਕੇ ਔਲਿਆਂ ਦਾ। ਸਾਰੀ ਵੀਡੀਓ ਤੁਹਾਨੂੰ ਵਿਖਾਵਾਂਗੇ ਵੀ ਕਿਵੇਂ ਤੋੜੇ, ਕਿੰਨੇ ਕੁ ਔਲੇ ਲੱਗੇ ਆ। ਲੈ ਮਿੱਤਰੋ, ਫਾਈਨਲੀ ਤਾਂਹ ਚੜ੍ਹ ਕੇ ਆ ਔਲੇ ਤੋੜ ਆਂਦੇ ਆ ਤੇ ਆਪਾਂ ਨੂੰ 8 ਮਿੰਟ ਲੱਗੇ ਆ। ਔਲੇ ਵਿਖਾਉਣੇ ਆ ਤੁਹਾਨੂੰ ਪਏ। ਆਹ ਵੇਖੋ, ਐਂ ਪਏ ਆ ਔਲੇ। ਇਧਰ ਬਾਪੂ ਸਾਹਿਬ ਝੋਨੇ ਚ ਔਲੇ ਕੱਢਣ ਲੱਗਾ, ਝੋਨੇ ਚ ਬਹੁਤ ਵੜ ਗਏ ਔਲੇ। ਵੇਖੋ ਝੋਨੇ ਚ, ਉਹ ਦੇਖੋ, ਝੋਨੇ ਚ ਔਲੇ ਔਲੇ ਹੋ ਗਏ। ਤੇ ਆਹ ਪਾਈ ਜਾਂਦਾ ਲਿਫਾਫੇ ਚ, ਕਿਲੋ 1.5 ਕਿਲੋ ਬਾਪੂ ਚੁਗੀ ਬੈਠਾ ਤੇ ਬਾਕੀ ਚੁਗਦੇ ਆ ਤੇ ਬਾਕੀ ਦਾ ਵਲੌਗ ਵੀ ਤੁਹਾਨੂੰ ਵਿਖਾਉਣੇ ਆ। ਸਾਹ ਚੜ੍ਹ ਕੇ ਦਰਖਤ ਤੇ ਚੜ੍ਹਨਾ ਮਿੱਤਰ ਪਿਆਰੋ ਬਹੁਤ ਔਖਾ, ਬਹੁਤ ਜ਼ਿਆਦਾ ਔਖਾ। ਸਾਹ ਫੁੱਲ ਚੜ੍ਹਿਆ ਪਿਆ। ਔਲਿਆਂ ਦੀ ਬਣਾਵਾਂਗੇ। ਲੋ ਮਿੱਤਰੋ, ਜਿਹਨੇ ਜਿਹਨੇ ਔਲਿਆਂ ਦਾ ਅਚਾਰ ਖਾਧਾ, ਉਹਨੂੰ ਔਲਿਆਂ ਦਾ ਸਵਾਦ ਦਾ ਵੀ ਪਤਾ ਹੋਣਾ ਤੇ ਔਲਿਆਂ ਦੇ ਫਾਇਦੇ ਦਾ ਵੀ ਪਤਾ ਹੋਣਾ। ਤੇ ਦੱਬ ਕੇ ਸ਼ੇਅਰ ਕਰ ਦਿਓ ਕਿਰਾਂ। ਆਪਦੇ ਲਾਏ ਆਪਣੇ ਬੂਟੇ, ਇੱਕ ਹੀ ਆ ਬਸ, ਬਸ ਤੇ ਟਾਹਲੀਆਂ, ਕਿਤੇ ਟਾਹਲੀਆਂ ਨੂੰ ਔਲਾ ਨਾ ਸਮਝ ਲਿਓ। ਔਲਿਆਂ ਦਾ ਬੂਟਾ ਵੀ ਤੁਹਾਨੂੰ ਵਿਖਾਵਾਂਗੇ। ਹੈਂ? ਨਹੀਂ, ਲਾਈਵ ਤਾਂ ਨਹੀਂ। ਬਾਪੂ ਉਹ ਦਾ ਲਾਈਵ ਚੱਲੀ ਜਾਂਦਾ। ਆ ਘਾਹ 'ਚ ਧਿਆਨ ਨਾਲ ਪੈਰ ਰੱਖ। ਔਲੇ ਆ। ਧੋ ਕੇ ਚੰਗੀ ਤਰ੍ਹਾਂ ਨਾ, ਕਿਉਂਕਿ ਝੋਨੇ ਜਾਵੜੇ ਕਈ ਸਪਰੇਅ ਸਪਰੂ ਕੀਤੀ ਹੁੰਦੀ ਆ। ਹਾਂ, ਇਹ ਚੰਗੀ ਤਰ੍ਹਾਂ ਧੋਣੇ ਪੈਣਗੇ। ਘਾਹ 'ਚ ਵੀ ਪਏ ਆ। ਉਵੇਂ ਵੀ ਪੈਰ ਰੱਖੇ ਉਹਨਾਂ ਤੋਂ ਉੱਤੇ।
ਮੈਂ ਕਿਹਾ ਮੈਂ ਚੁਗ ਲਏ ਕਿਤੇ ਇੱਥੋਂ।
ਹੋਵੇ। ਪਏ ਆ, ਪਏ ਆ। ਮੈਨੂੰ ਤਾਂ ਐਂ ਸੀ ਸਾਹ ਬਾਹਲਾ ਚੜ੍ਹ ਗਿਆ, ਤਾਂਹ ਚੜ੍ਹਨ ਤੇ ਜ਼ੋਰ ਬਹੁਤ ਲੱਗ ਗਿਆ। ਮੈਂ ਉਤਰੂੰ ਕਿਵੇਂ? ਨਹੀਂ, ਨਹੀਂ। ਹੁਣ ਤਾਂ ਅਸੀਂ ਉਤਰਿਆ ਨਹੀਂ ਜਾਣਾ। ਸਾਹ ਚੜ੍ਹ ਗਿਆ ਬਾਹਲਾ, ਤਾਂਹ ਨੂੰ ਜਾਂਦਾ, ਤਾਂਹ ਨੂੰ ਜ਼ੋਰ ਹੀ ਬਹੁਤ ਲੱਗਿਆ ਜਾਣ ਤੇ। ਹੈਂ?
4 ਕਿਲੋ ਦੇ ਖਲ ਵਾਲੇ ਰਹਿੰਦੇ।
ਕਿਵੇਂ?
ਖਲ ਵਾਲੇ ਰਹਿੰਦੇ ਨਾ।
ਖਲ ਤਾਂ ਰਹਿੰਦੇ ਆ, ਘਾਹ ਵਾਲੇ ਪਏ ਆ ਇਹ ਤਾਂ।
4 ਕਿਲੋ ਨੂੰ ਕਿਤੇ 2.5-3 ਕਿਲੋ ਹੋਏ ਆ ਜੀ। ਮੈਂ ਤੇ ਹੋਰ।
2.5-3 ਕਿਲੋ ਹੀ ਹੋਏ ਆ। ਇਹ ਲਿਫਾਫਾ ਤਾਂ ਨੇੜ ਹੋ ਗਿਆ।
ਇਹ ਲਿਫਾਫਾ 5 ਕਿਲੋ ਦਾ ਇਹ।
ਤੇ ਆਖਰ ਫੇਰ।
ਹਾਂ।
5 ਕਿਲੋ ਹੋ ਜਾਣਗੇ ਤਾਂ ਪੈ ਗਈ ਸਾਰੀ।
ਜੋ ਭਰ ਗਿਆ, ਭਰਿਆ 5 ਕਿਲੋ ਦਾ। ਹਾਂ, ਹਾਂ। ਚਲੋ, ਚਲੋ। ਲੈ ਵੇਖ ਕੇ ਚੁੱਕ ਤੂੰ, ਮੈਂ ਮਾੜੇ ਜਿਹੇ ਔਲੇ ਵਿਖਾ ਦਿੰਦਾ। ਹਾਂ, ਵਿਖਾਉਣੇ ਆ ਮਿੱਤਰ ਪਿਆਰੇ ਔਲੇ ਤੁਹਾਨੂੰ ਤਾਂ ਲੱਗੇ ਆ ਜਿਹੜੇ, ਉਹ ਫੋਨ ਨੂੰ ਲਾ ਲਈਏ।
ਅਜੇ ਰਹਿ ਗਏ ਜਿਹੜੇ। ਅਜੇ ਰਹਿ ਗਏ। ਇੰਨੇ ਕੁ ਤੋੜੇ ਆ। ਡਬਲ ਕਰ ਰਹੇ ਲੋਕ।
ਆ ਮਿੱਤਰ ਪਿਆਰੇ ਵਾਹਵਾ ਰਹਿ ਗਏ, ਪਰਲੇ ਪਾਸੇ ਵਾਹਵਾ ਰਹਿ ਗਏ। ਜਿਵੇਂ ਤਾਂ ਵੀ ਤੁਹਾਨੂੰ ਵਿਖਾਉਣੇ ਕਿੰਨੇ ਖੜੇ ਆ।
ਉਹ ਤਾਂ ਬਹੁਤ ਖੜੇ ਆ।
ਬਹੁਤ ਖੜੇ ਆ ਤਾਂ, ਤਾਂ ਕੈਮਰਾ ਨਹੀਂ ਆਂਦਾ ਉੱਥੇ ਹੁਣ।
ਮੈਂ ਤਾਂ ਨਾਲ ਲੈ ਕੇ ਜਾਣਾ ਜੀ ਤਾਂ ਜਿਹੜਾ।
ਇਹਦੇ ਤੋਂ ਆਪਾਂ ਔਲੇ ਤੋੜੇ ਆ ਤੇ ਲਿਫਾਫੇ 'ਚ ਪਾ ਲਏ ਆ, ਹੋ ਗਏ 3 ਕਿਲੋ। ਆਪਾਂ ਘਰੇ ਜਾ ਕੇ ਇਹਨਾਂ ਨੂੰ ਧੋ ਸਵਾਰ ਕੇ ਰੱਖਾਂਗੇ ਤੇ ਇਹਨਾਂ ਦਾ ਮਾਤਾ ਨੂੰ ਕਵਾਂਗੇ ਪਾਵਾਂਗੇ ਅਚਾਰ। ਡੈਡੀ, ਕਿਵੇਂ ਲੱਗਿਆ ਤਾਂ ਚੜ੍ਹ ਕੇ ਔਲੇ ਤੋੜੇ ਆ?
ਵਧੀਆ। ਉਹ ਦੋਨੋਂ ਸਵਾਰ ਕੇ ਫੜ ਲਿਫਾਫਾ।
ਮੈਨੂੰ ਪਤਾ ਲੱਗਿਆ, ਤੁਹਾਨੂੰ ਨਹੀਂ ਪਤਾ ਲੱਗਿਆ। ਮੇਰਾ ਤਾਂ ਸਾਹ ਚੜ੍ਹ ਗਿਆ ਤਾਂ ਜਾਂਦਾ ਦਾ। ਮੋੜੋ ਮੋਟਰਸਾਈਕਲ, ਚੱਲੀਏ, ਆ ਜਾਓ। ਵੇਖ ਲਓ ਕੋਈ ਚੀਜ਼ ਨਾ ਰਹਿ ਗਈ ਹੋਵੇ ਆਪਣੀ। ਬੈਗ ਜਿਹਾ ਮੇਰਾ ਲੈ ਆ, ਉੱਥੇ ਮੈਂ ਫੜਦਾ। ਔਲੇ ਨਾ ਰਹਿ ਜਾਣ। ਜਿਹੜਾ ਬੰਦਾ ਖੇਤਾਂ ਨਾਲ ਜੁੜਿਆ, ਉਹ ਕਮੈਂਟ ਜ਼ਰੂਰ ਕਰੇ ਤੇ ਆਪਣੇ ਘਰ ਦੇ ਜਾਂ ਖੇਤ ਦੇ ਵਿੱਚ ਇੱਕ ਔਲਿਆਂ ਦਾ ਬੂਟਾ ਜ਼ਰੂਰ ਲਾਓ, ਇਹਦੇ ਗੁਣ ਬਹੁਤ ਜ਼ਿਆਦੇ ਆ। ਇੱਕ ਇਹਨਾਂ ਤੇ ਕਹਾਵਤਾਂ ਹੀ ਬਣੀਆਂ ਹੋਈਆਂ, ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਬਾਅਦ ਚ ਪਤਾ ਲੱਗਦਾ। ਸੋ ਇਹਦਾ ਤ੍ਰਿਫਲਾ ਪਾਊਡਰ ਵੀ ਆਉਂਦਾ, ਜਿਹਦੇ ਵਿੱਚ ਹੜਬੇੜੇ ਤੇ ਔਲੇ ਹੁੰਦੇ ਆ। ਉਹ ਆਪਣੇ ਜਿਹੜਾ ਤੇਜ਼ਾਬ ਤੇ ਗੈਸ ਬਹੁਤ ਜ਼ਿਆਦਾ ਬਣਦਾ, ਉਸੇ ਤੋਂ ਵੀ ਫਾਇਦੇਮੰਦ ਆ। ਸੋ ਆਪਣੀਆਂ ਵੀਡੀਓ ਨਾਲ ਬਣੇ ਰਿਹਾ ਕਰੋ, ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਸਾਰਿਆਂ ਦਾ ਇਹ ਵਲੌਗ ਵੇਖਣ ਵਾਸਤੇ।